ਆਪਾਂ ਜ਼ਬੂਰ ਨੰਬਰ ਬੱਤੀ ਪੜਾਂਗੇ, ਪਾਪ ਦੇ ਇਕਰਾਰ ਦੀ ਖੁਸ਼ੀ। ਦਾਊਦ ਦੀ ਕਾਫੀ। ਧੰਨ ਹੈ ਉਹ ਜਿਹਦਾ ਅਪਰਾਧ ਖਿਮਾ ਹੋ ਗਿਆ,
ਧੰਨ ਹੈ ਉਹ ਜਿਹਦਾ ਅਪਰਾਧ ਖਿਮਾ ਹੋ ਗਿਆ, ਜਿਹਦਾ ਪਾਪ ਢੱਕਿਆ ਹੋਇਆ ਹੈ।
ਜਿਹਦਾ ਪਾਪ ਢੱਕਿਆ ਹੋਇਆ ਹੈ। ਧੰਨ ਹੈ ਉਹ ਆਦਮੀ ਜਿਹਦੀ ਬਦੀ ਯਹੋਵਾ ਉਹਦੇ ਲੇਖੇ ਨਹੀਂ ਲਾਉਂਦਾ
ਧੰਨ ਹੈ ਉਹ ਆਦਮੀ ਜਿਹਦੀ ਬਦੀ ਯਹੋਵਾ ਯਹੋਵਾ ਦੇ ਲੇਖੇ ਨਹੀਂ ਲਾਉਂਦਾ
ਅਤੇ ਜਿਹਦੇ ਆਤਮਾ ਵਿੱਚ ਕਪਟ ਨਹੀਂ।
ਅਤੇ ਜਿਹਦੇ ਆਤਮਾ ਵਿੱਚ ਕਪਟ ਨਹੀਂ।
ਜਦ ਮੈਂ ਚੁੱਪ ਕਰ ਰਹਾ, ਮੇਰੀਆਂ ਹੱਡੀਆਂ ਸਾਰਾ ਦਿਨ ਹੁੰਗਣ ਨਾਲ ਗਲ ਗਈਆਂ।
ਜਦ ਮੈਂ ਚੁੱਪ ਕਰ ਰਿਹਾ, ਮੇਰੀਆਂ ਹੱਡੀਆਂ ਸਾਰਾ ਦਿਨ ਹੁੰਗਣ ਨਾਲ ਗਲ ਗਈਆਂ।
ਕਿਉਂ ਜੋ ਤੇਰਾ ਹੱਥ ਦਿਨੇ ਰਾਤ ਮੇਰੇ ਉੱਤੇ ਭਾਰਾ ਸੀ।
ਕਿਉਂ ਜੋ ਤੇਰਾ ਹੱਥ ਦਿਨੇ ਰਾਤ ਮੇਰੇ ਉੱਤੇ ਭਾਰਾ ਸੀ।
ਮੇਰੀ ਤਰੀ ਗਰਮੀ ਦੀ ਔਰ ਵਿੱਚ
ਮੇਰੀ ਤਰੀ ਗਰਮੀ ਦੀ ਔਰ ਵਿੱਚ ਬਦਲ ਗਈ।
ਬਦਲ ਗਈ। ਸੱਲਾ।
ਸਲਾ।
ਮੈਂ ਤੇਰੇ ਅੱਗੇ ਆਪਣੇ ਪਾਪ ਦਾ ਇਕਰਾਰ ਕੀਤਾ
ਮੈਂ ਤੇਰੇ ਅੱਗੇ ਆਪਣੇ ਪਾਪ ਦਾ ਇਕਰਾਰ ਕੀਤਾ
ਅਤੇ ਆਪਣੀ ਬਦੀ ਨਹੀਂ ਲੁਕਾਈ।
ਅਤੇ ਆਪਣੀ ਬਦੀ ਨਹੀਂ ਲੁਕਾਈ।
ਮੈਂ ਆਖਿਆ ਕਿ ਮੈਂ ਆਪਣੇ ਅਪਰਾਧਾਂ ਨੂੰ
ਮੈਂ ਆਖਿਆ, ਮੈਂ ਆਪਣੇ ਅਪਰਾਧਾਂ ਨੂੰ
ਯਹੋਵਾ ਦੇ ਅੱਗੇ ਮੰਨ ਲਵਾਂਗਾ।
ਯਹੋਵਾ ਦੇ ਅੱਗੇ ਮੰਨ ਲਵਾਂਗਾ।
ਤਾਂ ਤੂੰ ਆਪ ਮੇਰੇ ਪਾਪ ਦੀ
ਤਾਂ ਤੂੰ ਆਪ ਮੇਰੇ ਪਾਪ ਦੀ ਬਦੀ ਨੂੰ ਚੁੱਕ ਲਿਆ।
ਬਦੀ ਨੂੰ ਚੁੱਕ ਲਿਆ। ਇਸ ਕਰਕੇ ਹਰ ਇੱਕ ਸੰਤ ਤੇਰੇ ਲੱਭ ਪੈਣ ਦੇ
ਇਸ ਕਰਕੇ ਹਰ ਇੱਕ ਸੰਤ ਤੇਰੇ ਲੱਭ ਪੈਣ ਤੇ
ਵੇਲੇ ਤੇਰੇ ਅੱਗੇ ਪ੍ਰਾਰਥਨਾ ਕਰੇ।
ਤੇਰੇ ਅੱਗੇ ਪ੍ਰਾਰਥਨਾ ਕਰੇ।
ਸੱਚਮੁੱਚ ਜਦ ਵੱਡੇ ਵੱਡੇ ਪਾਣੀਆਂ ਨੇ
ਜਾਂ ਸੱਚਮੁੱਚ ਜਦ ਵੱਡੇ ਪਾਣੀਆਂ ਦੇ ਹੜ੍ਹ ਆਉਣ,
ਹੜ੍ਹ ਆਉਣ, ਤਾਂ ਉਸ ਤੋੜੀ ਕਦੇ ਨਹੀਂ ਅੱਪੜਨਗੇ।
ਤਾਂ ਉਸ ਦੀ ਤੋੜੀ ਨਹੀਂ ਅੱਪੜਨਗੇ।
ਤੂੰ ਮੇਰੇ ਲੁਕਣ ਦਾ ਥਾਂ ਹੈ।
ਤੂੰ ਮੇਰੇ ਲੁਕਣ ਦਾ ਥਾਂ ਹੈ।
ਤੂੰ ਮੈਨੂੰ ਤੰਗੀ ਤੋਂ ਬਚਾ ਰੱਖੇਂਗਾ।
ਤੂੰ ਮੈਨੂੰ ਤੰਗੀ ਤੋਂ ਬਚਾ ਰੱਖੇਗਾ।
ਤੂੰ ਮੈਨੂੰ ਛੁਟਕਾਰੇ ਦੇ ਲਲਕਾਰਿਆਂ ਨਾਲ ਘੇਰੇਂਗਾ। ਸੱਲਾ।
ਤੂੰ ਮੈਨੂੰ ਛੁਟਕਾਰੇ ਛੁਟਕਾਰੇ ਦੇ ਲਲਕਾਰਿਆਂ ਨਾਲ ਘੇਰੇਗਾ।
ਮੈਂ ਤੈਨੂੰ ਸਮਝ ਦੇਵਾਂਗਾ
ਮੈਂ ਤੈਨੂੰ ਸਮਝ ਦੇਵਾਂਗਾ
ਅਤੇ ਜਿਸ ਰਾਹ ਤੇ ਤੂੰ ਚੱਲਣਾ ਹੈ
ਅਤੇ ਜਿਸ ਰਾਹ ਉੱਤੇ ਤੈਂ ਚੱਲਣਾ ਹੈ ਤੈਨੂੰ ਸਿਖਾਵਾਂਗਾ।
ਤੈਨੂੰ ਸਿਖਾਵਾਂਗਾ। ਤੇਰੇ ਉੱਤੇ ਨਿਗਾਹ ਰੱਖ ਕੇ
ਤੇਰੇ ਉੱਤੇ ਨਿਗਾਹ ਰੱਖ ਕੇ ਤੈਨੂੰ ਸਲਾਹ ਦਿਆਂਗਾ।
ਤੈਨੂੰ ਸਲਾਹ ਦਿਆਂਗਾ। ਤੁਸੀਂ ਘੋੜੇ ਅਤੇ ਖੱਚਰ ਵਰਗੇ ਨਾ ਹੋਣਾ,
ਤੁਸੀਂ ਘੋੜੇ ਅਤੇ ਖੱਚਰ ਵਰਗੇ ਨਾ ਹੋਣਾ, ਜਿਹੜੇ ਬੇਸਮਝ ਹਨ।
ਜਿਹੜੇ ਬੇਸਮਝ ਹਨ। ਲਗਾਮ ਅਤੇ ਵਾਂਗ ਨਾਲ
ਲਗਾਮ ਅਤੇ ਵਾਗ ਨਾਲ ਉਹਨਾਂ ਨੂੰ ਕਾਬੂ ਰੱਖੀਦਾ ਹੈ।
ਉਹਨਾਂ ਨੂੰ ਕਾਬੂ ਰੱਖੀਦਾ ਹੈ, ਨਹੀਂ ਤਾਂ ਉਹ ਤੇਰੇ ਨੇੜੇ ਨਾ ਆਉਣਗੇ।
ਨਹੀਂ ਤਾਂ ਉਹ ਤੇਰੇ ਨੇੜੇ ਨਾ ਆਉਣਗੇ।
ਦੁਸ਼ਟ ਉੱਤੇ ਬਹੁਤ ਸਾਰੀਆਂ ਬਿਪਤਾ ਹਨ,
ਦੁਸ਼ਟ ਉੱਤੇ ਬਹੁਤ ਸਾਰੇ ਬਿਪਤਾ ਹਨ,
ਪਰ ਯਹੋਵਾ ਦੇ ਵਿਸ਼ਵਾਸੀ ਨੂੰ ਦਇਆ ਘੇਰੀ ਰੱਖੇਗੀ।
ਪਰ ਯਹੋਵਾ ਦੇ ਵਿਸ਼ਵਾਸੀਆਂ ਨੂੰ ਦਇਆ ਘੇਰੀ ਰੱਖੇਗੀ।
ਹੇ ਧਰਮੀਓ, ਯਹੋਵਾ ਵਿੱਚ ਆਨੰਦ ਹੋਵੋ ਅਤੇ ਖੁਸ਼ੀ ਮਨਾਓ।
ਹੇ ਧਰਮੀਓ, ਯਹੋਵਾ ਵਿੱਚ ਆਨੰਦ ਹੋਵੋ ਅਤੇ ਖੁਸ਼ੀ ਮਨਾਓ।
ਹੇ ਸਾਰੇ ਸਿੱਧੇ ਦਿਲੋਂ, ਜੈਕਾਰਾ ਗਜਾਓ।
ਹੇ ਸਾਰੇ ਸਿੱਧੇ ਦਿਲੋਂ, ਜੈਕਾਰਾ ਗਜਾਓ।
ਆਮੀਨ।
ਆਮੀਨ। ਹਾਲੇਲੂਇਆ।
ਹਾਲੇ।